ਫਾਜ਼ਿਲਕਾ ਰੋਡ ਗਮਾਨੀ ਵਾਲਾ ਮੋੜ ਤੋਂ ਕਰਿਆਨੇ ਦੀ ਦੁਕਾਨ ਤੇ ਸੌਦਾ ਲੈ ਰਹੇ ਇੱਕ ਸਰਪੰਚ ਦੀ ਦਿਨ ਦਿਹਾੜੇ ਕਾਰ ਹੋਈ ਚੋਰੀ, ਤਸਵੀਰਾਂ cctv ਚ ਕੈਦ। ਕਾਰ ਵਿੱਚ ਸੀ ਦੋ ਲੱਖ ਰੁਪਏ ਦੀ ਨਗਦ ਰਾਸ਼ੀ। ਜਾਣਕਾਰੀ ਮੁਤਾਬਕ ਅੱਜ ਐਤਵਾਰ ਦੁਪਹਿਰ ਸਾਢੇ ਗਿਆਰਾਂ ਵਜੇ ਦੇ ਕਰੀਬ ਜਲਾਲਾਬਾਦ ਦੇ ਗਮਾਨੀ ਵਾਲਾ ਮੋੜ ਵਿਖੇ ਕਰਿਆਨੇ ਦੀ ਦੁਕਾਨ ਤੇ ਸੌਦਾ ਲੈ ਰਹੇ ਇੱਕ ਸਰਪੰਚ ਦੀ ਕਾਰ ਨੂੰ ਚੋਰ ਦੇ ਵੱਲੋਂ ਬੜੇ ਹੀ ਸ਼ਾਤਿਰ ਢੰਗ ਦੇ ਨਾਲ ਚੋਰੀ ਕਰ ਲਿਆ ਗਿਆ। ਦੱਸ ਦਈਏ ਕਿ ਇਹ ਘਟਨਾ cctv ਵਿੱਚ ਕੈਦ ਹੋ ਗਈ ਹੈ। ਕਾਰ ਦੇ ਵਿੱਚ ਦੋ ਲੱਖ ਰੁਪਏ ਦੀ ਨਗਦੀ ਸੀ। ਦੱਸ ਦਈਏ ਕਿ ਜਲਾਲਾਬਾਦ ਦੇ ਰਿਲਾਇੰਸ ਪੰਪ ਦੇ ਨਾਲ ਡੰਪ ਦੇ ਮਾਲਕ ਰਜਿੰਦਰ ਚੁੱਗ, ਜੋ ਕਿ ਪਿੰਡ ਅਰਨੀਵਾਲਾ ਦੇ ਸਰਪੰਚ ਵੀ ਹਨ, ਕਰਿਆਨੇ ਦੀ ਦੁਕਾਨ ਤੇ ਕੁਝ ਸੌਦਾ ਖਰੀਦ ਰਹੇ ਸੀ। ਇਸੇ ਦੌਰਾਨ ਗਮਾਨੀ ਵਾਲਾ ਮੋੜ ਤੇ ਕਰਿਆਨੇ ਦੀ ਦੁਕਾਨ ਤੇ ਇੱਕ ਸ਼ਖਸ ਆਉਂਦਾ ਹੈ ਅਤੇ ਉੱਥੋਂ ਕਾਰ ਦੀ ਚਾਬੀ ਚੱਕ ਕੇ ਕਾਰ ਲੈ ਕੇ ਫਰਾਰ ਹੋ ਜਾਂਦਾ ਹੈ। ਸਰਪੰਚ ਦੇ ਦੱਸੇ ਮੁਤਾਬਕ ਕਾਰ ਦੇ ਵਿੱਚ ਦੋ ਲੱਖ ਰੁਪਏ ਦੀ ਨਕਦੀ ਸੀ। ਦੱਸ ਦਈਏ ਕਿ ਇਹ ਸਾਰੀ ਘਟਨਾ cctv ਦੇ ਵਿੱਚ ਕੈਦ ਹੋ ਗਈ ਹੈ। ਫਿਲਹਾਲ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਗੱਲ ਹੋਈ ਹੈ?
ਮੈਂ ਨਾ ਸਵੇਰ ਰੈਗੂਲਰ ਦੀ ਤਰ੍ਹਾਂ ਇਹਨਾਂ ਕੋਲ ਆਉਂਦੇ ਹੀ ਰਹਿੰਦੇ ਹਾਂ। ਮੈਂ ਸਵੇਰ ਨੌਂ ਵਜੇ ਡੰਪ ਤੇ ਉੱਥੇ ਆਇਆ ਜੀ ਘਰੋਂ। ਉੱਥੇ ਆ ਕੇ ਟਰੈਕਟਰਾਂ ਨੂੰ ਤੋਰਿਆ। ਮੇਰੇ ਟਰੈਕਟਰ ਦਸ ਤੋਂ ਪੰਦਰਾਂ ਟਰੈਕਟਰ ਡੇਲੀ ਇਕੱਠਾ ਲੈ ਕੇ ਫਿਰੋਜ਼ਪੁਰ ਜਾਂਦੇ ਆ।
ਹਾਂਜੀ।
ਮੈਂ ਉਹਨਾਂ ਨੂੰ ਤੋਰ ਕੇ ਤੇ ਇਹਨਾਂ ਕੋਲ ਆ ਗਏ ਆ। ਅਸੀਂ ਪੰਜ ਦੀ ਪੰਜ ਤਰੀਕ ਨੂੰ ਟਰੈਕਟਰਾਂ ਨਾਲ ਡਰਾਈਵਰਾਂ ਦਾ ਜੋ ਹਿਸਾਬ ਬਣਾਉਣੇ ਆ, ਬਣਾ ਕੇ ਉਹਨਾਂ ਨੂੰ ਪੈਸਾ ਦੇ ਦੇਣਾ ਹੁੰਦਾ ਤੇ ਇਹਦੇ ਕੋਲੋਂ ਵੀ ਸੋ- ਜੋ ਖੰਡ, ਚਾਹ, ਲੋਟਰਨ ਬਟਨ ਜੋ ਵੀ ਸਾ- ਗਾਂਧੀ ਦੁਕਾਨ ਤੋਂ ਇੱਥੋਂ ਜਾਂਦਾ ਹੈ।
ਕਰ ਲਾ ਕਰ ਲਾ।
ਉਹ ਅਸੀਂ ਰੈਗੂਲਰ ਤਾਂ ਤਰ੍ਹਾਂ ਇਹਨਾਂ ਕੋਲ ਸਾਫ਼ ਕਰਨ ਆਏ ਆ ਤੇ ਇਹਨੂੰ ਅ- ਅ- ਪੈਸਾ ਦਸਾ ਦੇਣਾ ਸੀ ਜਿਵੇਂ। ਤੇ ਅਸੀਂ ਤਾਂ ਮੈਂ ਤਾਂ ਉੱਥੇ ਆਦਾ ਅੰਦਰ ਆਦੇ ਹਿਸਾਬ ਨਾਲ ਹੀ ਬੈਠਾ ਹਾਂ। ਪਹਿਲਾਂ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਹੈ, ਨਾਲ ਡਾਕਟਰ ਸਾਹਿਬ ਨੇ ਖਾਂਸੀ ਜ਼ੁਕਾਮ ਜਾਂ ਰਾਤ ਜਾਂ ਸਵੇਰ ਤੋਂ ਹੋਇਆ ਨਹੀਂ।
ਹੂੰ
ਮੈਂ ਡਾਕਟਰ ਸਾਹਿਬ ਮਾੜਾ ਚੈੱਕ ਕਰੋ, ਉਹਨਾਂ ਮੈਨੂੰ ਇੰਜੈਕਸ਼ਨ ਲਾਇਆ ਤੇ ਦਵਾਈ ਮੈਂ ਦਿੱਤੀ।
ਹੂੰ
ਦਵਾਈ ਮੈਂ ਉੱਥੇ ਜਾ ਦਵਾਈ ਤੇ ਚਾਬੀ ਇਹਨਾਂ ਕਾਊਂਟਰ ਤੇ ਮੈਂ ਰੱਖਤੀ ਆ ਕੇ। ਤੇ ਬਾਕੀ ਇਹਨੂੰ ਮੈਂ ਕਿਹਾ ਉਸ ਮੁੰਡੇ ਸਮਾਨ ਲੈ ਕੇ, ਦੁੱਧ ਦੱਧ ਲੈ ਕੇ ਤੇ ਉੱਥੇ ਚਲੇ ਗਏ ਚਾਹ ਚੂਹ ਬਣਾਉਣ ਵਾਸਤੇ ਜਿਹੜੇ ਬਾਕੀ ਸੀ।
ਹੂੰ ਹੂੰ
ਤੇ ਮੈਂ ਇਹਨਾਂ ਚਲੋ ਬੈਠਿਆ ਸਾਫ਼ ਸੂਫ ਕਰਨੇ ਤੇ ਮੁੰਡਾ ਆਇਆ ਨਹੀਂ ਸੀ, ਮੁੰਡਾ ਆਇਆ ਤੇ ਸਾਫ਼ ਸੂਫ ਕਰਨਾ ਤੇ ਭਾਈ ਬੈਠੇ ਹੀ ਸੀ ਆ ਕੇ ਪਹਿਲਾਂ ਇਹਦੇ ਪਾਪਾ ਦੀ ਦੁਕਾਨ ਤੇ।
ਹੂੰ
ਤੇ ਉਹ ਪੰਜ ਸੱਤ ਮਿੰਟਾਂ ਦੇ ਵਿੱਚ ਕੋਈ ਸੌਦਾ ਗਾਹਕ ਲੈਣ ਆਇਆ ਤੇ ਉਹ ਚਾਬੀ ਕਾਰ ਦੀ ਚੱਕ ਕੇ ਤੇ ਫਰਾਰ ਹੋ ਗਿਆ ਮਿੰਟਾਂ 'ਚ।
ਤੁਸੀਂ ਚਾਬੀ ਕਾਊਂਟਰ ਤੇ ਰੱਖੀ ਹੋਈ ਸੀ?
ਕਾਊਂਟਰ ਤੇ ਦਵਾਈ ਵਾਲੀ ਲਿਫਾਫਾ ਮੇਰਾ ਵੀ ਉੱਥੇ ਹੈ ਤੇ ਦੂਜਾ ਅ, ਚਾਬੀ ਵੀ ਉੱਥੇ ਹੈ ਉੱਤੇ ਕਾਊਂਟਰ ਤੇ।
ਹੂੰ
ਅੱਗੇ ਵੀ ਰੈਗੂਲਰ ਤਰ੍ਹਾਂ ਅੱਗੇ ਰੱਖ ਹੀ ਦਈਦਾ ਇਹਨਾਂ ਦੇ ਇੱਥੇ ਕੰਡੇ ਦੇ ਕੋਲ ਆਈਦਾ, ਉੱਥੇ ਜਿਵੇਂ ਹੱਥ 'ਚ ਹੁੰਦੀ ਉੱਥੇ ਰੱਖਦੀ।
ਹੂੰ ਹੂੰ
ਕੋਈ ਇਹੋ ਜਿਹੀ ਅ, ਹੈ ਨਹੀਂ ਕੋਈ ਡੱਟ ਉੱਪਰ ਵੀ ਕੋਈ ਕੋਈ ਚੀਜ਼ ਚੱਕੀ ਜਾਊਗੀ ਇੱਥੋਂ।
ਹੂੰ ਫਿਰ ਹੁਣ ਇਹਦੀ ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਹੈ, ਆਏ ਹੋਏ ਆ ਇੱਥੇ, ਸਾਰਾ ਚੈੱਕ ਕਰੀ ਜਾਂਦੇ ਆ।
ਆਏ ਆ ਮੁਲਾਜ਼ਮ? ਕੀ ਕੋਈ ਕੈਸ਼ ਵੀ ਤੁਸੀਂ ਦੱਸ ਰਹੇ ਹੋ?
ਕੈਸ਼ ਦੋ ਲੱਖ ਰੁਪਏ ਹੈਗਾ ਸੀ, ਅਸੀਂ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਹੁੰਦੀ ਪੰਜ ਤਰੀਕ ਨੂੰ।
ਅੱਛਾ।
ਉਹ ਸਾਰਾ ਬਣਾ ਕੇ ਮੈਂ ਛੋਟੇ ਲਿਫਾਫੇ ਜਿਹੜੇ ਨੂੰ ਲੈ ਕੇ ਉਹਨਾਂ ਦੇ ਵਿੱਚ ਮਹੀਨੇ ਦਾ ਜੋ ਉਹਨਾਂ ਬੰਦਾ ਉੱਤੇ ਨਾਂ ਲਿਖ ਕੇ ਰੱਖ ਦਈਦਾ ਉੱਥੇ ਉਹ ਡੰਪ ਤੇ। ਜਦੋਂ ਡਰਾਈਵਰ ਵਾਪਸ ਆਉਂਦਾ ਸ਼ਾਮ ਨੂੰ ਆਦੀ ਜਿਹੜੀ ਬਣਦੀ ਪੇਮੈਂਟ ਪੰਜ ਤਰੀਕ ਇਸ ਮਹੀਨੇ ਦਾ ਹਿਸਾਬ ਦਾ ਘਰੇ ਲੈ ਕੇ ਚਲਾ ਜਾਂਦਾ।
ਹਾਂਜੀ। ਠੀਕ ਹੈ।
ਕਿਸੇ ਦਾ ਦਸ ਵਜੇ ਦਾ ਬਕਾਇਆ, ਕਿਸੇ ਦਾ ਅੱਠ ਵਜੇ ਦਾ, ਕਿਸੇ ਪੰਦਰਾਂ ਵਜੇ ਦਾ, ਜਿਹਦਾ ਵੀ ਕਿਸੇ ਦਾ ਬਕਾਇਆ ਬਚੇਗਾ ਉਹ ਆਦਾ ਆ ਕੇ ਟਰੈਕਟਰ ਰੋਕੇਗਾ, ਰਾਤ ਨੂੰ ਕਰ ਜਾਏਗਾ।
ਹੂੰ
ਉਸ ਟਾਈਮ ਮੌਕੇ ਤੇ ਸਾਡੇ ਕੋਲ ਇੰਨਾ ਟਾਈਮ ਬੈਠਾ ਨਹੀਂ ਜਾਂਦਾ ਉੱਥੇ, ਫਿਰ ਜ਼ਿੰਮੇਵਾਰ ਦੇ ਦਈਦਾ ਬੰਦੇ ਨੂੰ।
ਹੂੰ
ਹਰੇਕ ਬੰਦੇ ਦੇ ਲਿਫਾਫੇ 'ਚ ਪਾ ਕੇ ਪੈਸੇ ਰੱਖ ਦਈਦਾ ਉੱਥੇ।
ਤੇ ਉਹ ਆ ਗਿਆ ਦਾ ਪੇਮੈਂਟ ਲੈ ਕੇ ਜ਼ਿਆਦਾ ਘਰੇ ਦਾ ਘਰ ਦਾ ਗੁਜ਼ਾਰਾ ਵਿਚਾਰੇ ਚਲਾ ਲੈਂਦੇ ਗਰੀਬ।
ਹੂੰ ਹੂੰ
ਉਹਨਾਂ ਦਾ ਉਹਦਾ ਸਾਨੂੰ ਹਰ ਮਹੀਨੇ ਤਨਖਾਹਾਂ ਦੇਣੀਆਂ ਹੀ ਪੈਂਦੀਆਂ ਜੀ, ਬਾਕੀ ਕੰਮ ਸਾਡਾ ਜੋ ਮਰਜ਼ੀ ਹੋਵੇ।
ਹੂੰ ਤੁਸੀਂ ਪਿੱਛੇ ਭੱਜ ਕੇ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ?
ਗਏ ਪਿੱਛੇ ਅਸੀਂ ਕਾਰ ਲਾਈ, ਡਾਕਟਰ ਸਾਹਿਬ ਲਾਈ, ਸਕੂਟਰ ਮੋਟਰਸਾਈਕਲ ਚਾਰ ਪੰਜ ਲਾਈ। ਗੱਡੀ ਉਹਨੇ ਬੈਠਦੇ ਨਾਲ ਹੀ ਆਟੋਮੈਟਿਕ ਗੱਡੀ ਹੈ ਜੀ।
ਅੱਛਾ।
ਸਕੋਡਾ, ਉਹ ਡੇਢ ਸੌ ਸਪੀਡ ਤਾਂ ਨਾਰਮਲ ਹੀ ਹੋ ਜਾਂਦੀ ਤੁਰਨ ਲੱਗੀ।
ਅੱਛਾ।
ਇੱਕ ਸਕਿੰਟ, ਪੰਜ ਸਕਿੰਟ ਤੋਂ ਪਹਿਲਾਂ ਡੇਢ ਸੌ ਸਪੀਡ ਤੇ ਗੱਡੀ ਹੋਈ।
ਹੂੰ
ਗੱਡੀ ਨੂੰ ਵੜਨਾ ਕੋਈ ਸੌਖੀ ਗੱਲ ਥੋੜਾ ਸੀ ਉੱਥੇ। ਇੱਕ ਤੇਲ ਤੇਲ ਦੀ ਟੈਂਕੀ ਵੀ ਫੁੱਲ ਕਾਰ ਦੀ।
ਠੀਕ। ਕੀ ਨਾਂ ਹੈ? ਕੀ ਨਾਂ ਹੈ ਤੁਹਾਡਾ?
ਰਜਿੰਦਰ ਚੌਕ।
ਕੀ ਕੰਮ ਕਰਦੇ ਹੋ?
ਮੈਂ ਅਰਨੀਵਾਲ ਸਰਪੰਚ ਵੀ ਹਾਂ ਤੇ ਆਹ ਮੇਰਾ ਪਰਾਲੀ ਦਾ ਡੰਪ ਵੀ ਇੱਥੇ ਨਾਲ ਇਹਨਾਂ ਦੇ।
ਠੀਕ। ਕੀ ਹੋਇਆ ਕੀ?
ਹਾਂਜੀ ਸਰ, ਆਪਣੀ ਦੁਕਾਨ।
ਪਹਿਲਾਂ ਵੀ ਕਦੇ ਆਇਆ ਕਿ ਪਹਿਲੀ ਵਾਰੀ?
ਨਹੀਂ ਸਰ, ਉਹ ਆਮ ਜਿਵੇਂ ਰੂਟੀਨ ਦੇ ਵਿੱਚ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ, ਤਾਂ ਉਦਾਂ ਦੀ ਤਰ੍ਹਾਂ ਆਇਆ ਹੈਗਾ ਤੇ ਕਹਿੰਦਾ ਕਿ ਸਰ, ਆਪਾਂ ਨੂੰ ਨਮਕ ਚਾਹੀਦਾ, ਤਿੰਨ ਥੈਲੀਆਂ ਨਮਕ ਦਿੱਤਾ ਮੈਂ।
ਹੂੰ
ਕਹਿੰਦਾ ਖੰਡ ਤੋਲੋ, ਇੱਕ ਇੱਕ ਬੋਤਲ ਤੇਲ ਦੀ, ਹਲਦੀ, ਮਸਾਲਾ ਜੋ ਵੀ ਹੈ।
ਹੂੰ
ਉਹ ਕਹਿੰਦਾ ਵੀ ਇੱਕ ਇੱਕ ਲਿਫਾਫੇ 'ਚ ਤਿੰਨ ਜਗ੍ਹਾ ਤੇ ਸਮਾਨ ਪਾ ਦਿਓ, ਮੈਂ ਭੱਠੇ ਦੀ ਲੇਬਰ ਨੂੰ ਸਮਾਨ ਦੇਣਾ।
ਹੂੰ
ਇੰਨੀ ਗੱਲ ਉਹਨੇ ਮੈਨੂੰ ਕਹੀ ਹੈ।
ਹੂੰ
ਤਾਂ ਮੈਂ ਸਮਾਨ ਤੋਲਣ ਲੱਗ ਗਿਆ। ਉਹਨੇ ਦੇ ਵਿੱਚ ਚਾਚਾ ਜੀ ਨੇ ਮੇਰੇ ਕੋਲ ਕਾਲੇ ਤਿਲ ਮੰਗਿਆ, ਕਹਿੰਦੇ ਕਿ ਤਿਲ ਚਾਹੀਦੇ ਆ ਮੈਨੂੰ। ਮੈਂ ਤਿਲ ਤੋਲਣ ਲੱਗ ਪਿਆ। ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਚਾਬੀ ਚੱਕ ਲਈ ਹੈਗੀ ਹੈ।
ਹੂੰ
ਚਾਬੀ ਚੱਕ ਲਈ ਹੈ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਸਾਹਮਣੇ, ਬਸ ਉਹ ਅੱਖਾਂ ਦੇ ਸਾਹਮਣੇ ਹੀ ਗੱਡੀ ਜਿਹੜਾ ਭਜਾ ਕੇ ਲੈ ਗਿਆ।
ਹੂੰ ਇਹ ਪਹਿਲਾਂ ਵੀ ਕਦੇ ਤੁਹਾਡੀ ਦੁਕਾਨ ਤੇ ਬੰਦਾ ਆਇਆ?
ਨਹੀਂ ਸਰ, ਨਹੀਂ, ਪਛਾਣ ਨਹੀਂ ਹੈਗੀ ਸਰ।
ਪਛਾਣ ਹੈਗੀ ਹੈ ਕੋਈ?
ਬਸ ਇੰਨੀ ਗੱਲ ਦੀ ਜ਼ਰੂਰ ਹੈ, ਬਸ ਉਹਨੇ ਜੋ ਦੋ ਵਾਰੀ ਕਿਹਾ ਹੈਗਾ ਵੀ ਮੈਨੂੰ ਰਾਸ਼ਨ ਤੋਲ ਦੇ ਕਿ ਮੈਂ ਭੱਠੇ ਤੇ ਲੇਬਰ ਨੂੰ ਸਮਾਨ ਦੇਣਾ।
ਹੂੰ ਹੂੰ
ਇੰਨੀ ਗੱਲ ਉਹ ਕਹਿੰਦਾ ਹੈਗਾ। ਬਸ ਇੰਨੀ ਗੱਲ ਕਹਿ ਕੇ ਤੇ ਚਾਬੀ ਚੱਕ ਕੇ ਜਿਹੜਾ ਭੱਜ ਜਾਂਦਾ ਹੈਗਾ। ਚਾਬੀ ਚੱਕਦਾ।
ਕੋਈ ਤੁਹਾਡੇ ਕੈਮਰੇ ਵਗੈਰਾ ਨਹੀਂ ਲੱਗੇ ਹੋਏ?
ਸਾਡੇ ਸਰ ਕੈਮਰੇ ਲੱਗੇ ਹੋਏ ਆ।
ਹੂੰ
ਉਹਦੇ
ਕੈਮਰੇ ਕੈਮਰੇ ਦੇ ਅਕੋਰਡਿੰਗ ਅਸੀਂ ਸਭ ਕੁਝ ਦੇਖਿਆ ਹੈਗਾ।
ਹੂੰ
ਉਹਦੇ ਵਿੱਚ ਉਹਨਾਂ ਨੇ ਉਵੇਂ ਚਾਬੀ ਚੱਕਦੇ ਵੀ ਪਤਾ ਲੱਗੀ ਜਾਂਦਾ, ਅੰਦਰ ਰੁਮਾਲ ਵੀ ਬੰਨਿਆ ਉਹਨਾਂ ਨੇ।
ਅੱਛਾ, ਰੁਮਾਲ ਅੰਦਰ ਆ ਕੇ ਬਾਅਦ ਚ ਬੰਨਿਆ?
ਰੁਮਾਲ ਅੰਦਰ, ਹਾਂ, ਰੁਮਾਲ ਅੰਦਰ ਬੰਨਿਆ ਸਰ। ਅਸੀਂ ਆਪਦਾ ਕੰਮ ਲੱਗੇ ਸੀ, ਚਾਚਾ ਤੇ ਮੈਂ ਉਸੀ ਗੱਲਾਂ ਬਾਤਾਂ, ਜਿਵੇਂ ਉਹ ਤਿਲ ਇਹਨਾਂ ਨੇ ਮੰਗਿਆ ਸੀ, ਉਧਰ ਮੈਂ ਧਿਆਨ ਹੋ ਗਿਆ ਜੀ। ਉਨੀ ਦੇਰ ਦੇ ਵਿੱਚ ਉਹਨਾਂ ਨੇ ਰੁਮਾਲ ਬੰਨ ਲਿਆ ਜੀ। ਰੁਮਾਲ ਬੰਨ ਕੇ ਤਾਂ ਉਹ ਬਾਹਰ ਆ ਗਿਆ ਜੀ।
ਹੂੰ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਗਾਂਧੀ ਜੀ।
ਇਹ ਕਿਹੜੀ ਜਗ੍ਹਾ?
ਗੱਡੀ ਦਾ ਨੰਬਰ ਵੀ ਦੇ ਦਿਓ ਨਾ ਵਿੱਚ।
ਇਹ ਗੁਮਾਨੀ ਵਾਲਾ ਅੱਡਾ ਜੀ।
ਗਮਾਨੀ ਵਾਲਾ ਅੱਡਾ।
ਹਾਂਜੀ ਸਰ।
ਕੀ ਨੰਬਰ ਕੀ ਗੱਡੀ ਦਾ ਜੀ?
ਪੀ ਬੀ ਇਕਾਹਠ ਡੀ ਇਕਿਆਸੀ ਤੇਰਾਂ ਜੀ।
ਪੀਬੀ ਕਾਰ ਡੀ ਇਕਿਆਸੀ ਤੇਰਾਂ, ਸਕੋਡਾ ਚਿੱਟੇ ਰੰਗ ਦੀ।
ਹਾਂਜੀ, ਸਕੋਡਾ ਚੱਕ ਲਿਆ।
ਠੀਕ ਠੀਕ ਹੈ ਜੀ। ਕੀ ਮਸਲਾ ਹੋਇਆ ਸਾਰੇ ਇੱਥੇ?
ਆ ਸਾਨੂੰ ਹੁਣ ਇਤਲਾਹ ਮਿਲੀ ਸੀ ਟੈਲੀਫੋਨ ਤੇ ਵੀ ਇੱਕ ਕੋਈ ਗੱਡੀ ਸਕੋਡਾ ਬਰਾੜ ਪੰਪ ਦੇ ਸਾਹਮਣੇ ਕੋਈ ਲੈ ਗਿਆ ਜੀ। ਮੌਕੇ ਤੇ ਆਇਆ, ਮੌਕੇ ਤੇ ਪੜਤਾਲ ਕੀਤੀ ਏ ਤੇ ਗੱਡੀ ਦਾ ਜਿਹੜਾ ਮਾਲਕ ਸੀ ਰਜਿੰਦਰ, ਉਹ ਗੱਡੀ ਲਾ ਕੇ ਤੇ ਕਾਊਂਟਰ ਤੇ ਚਾਬੀ ਰੱਖ ਗਿਆ ਸੀਗਾ। ਆਪ ਗੱਡੀ ਦੇ ਸਾਹਮਣੇ ਹੀ ਅੱਗ ਬਲਦੀ ਸੀ, ਉੱਥੇ ਰੁਕ ਗਿਆ ਤੇ ਕੁਝ ਦੋ ਨੌਜਵਾਨ ਅੰਦਰੋਂ ਆਇਆ, ਉਹਨਾਂ ਨੇ ਚਾਬੀ ਕਾਊਂਟਰ ਤੋਂ ਚੱਕੀ ਏ ਤੇ ਗੱਡੀ ਲੈ ਗਏ। ਤੇ ਅਸੀਂ ਜਿਹੜੀ ਹੁਣ ਪੜਤਾਲ ਕਰ ਰਹੇ ਹਾਂ, ਸਾਰੇ ਜ਼ਿਲ੍ਹੇ ਨੂੰ ਅਲਰਟ ਕੀਤਾ, ਨਾਕਾਬੰਦੀ ਲਵਾਤੀ ਆ ਤੇ ਜਲਦੀ ਗੱਡੀ ਨੂੰ ਟਰੇਸ ਕਰ ਲਾਂਗੇ।
ਕਹਿੰਦੇ ਨਗਦੀ ਵੀ ਸੀ ਦੋ ਲੱਖ।
ਗੱਡੀ ਦੇ ਵਿੱਚ ਕੈਸ਼ ਵੀ ਕਹੀ ਜਾਂਦੇ ਨੇ।
ਉਹ ਤਾਂ ਹੁਣ ਇਹਨੂੰ ਪਤਾ, ਗੱਡੀ 'ਚ ਕੈਸ਼ ਜਿਹੜਾ ਕੁਝ ਲਿਖਾਊਗਾ ਉਹ ਵੈਰੀਫਾਈ ਕਰ ਲਾਂਗੇ।
ਠੀਕ ਹੈ ਸਰ, thank you.